ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ATT 5994 ਭਰਤੀ ਦਾ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਪੰਜਾਬੀ ਪੇਪਰ A ਜੋ ਹੈ ਉਹ ਰੀਕੰਡਕਟ ਹੋਇਆ ਔਰ ਉਮੀਦ ਹੈ ਕਿ ਤੁਹਾਡਾ ਸਭ ਦਾ ਪੇਪਰ ਜੋ ਹੈ ਉਹ ਬਹੁਤ ਵਧੀਆ ਹੋਇਆ ਹੋਵੇਗਾ, ਕਿਉਂਕਿ ਪੇਪਰ ਦਾ ਲੈਵਲ ਜੋ ਹੈ ਜੇਕਰ ਉਸ ਦੀ ਗੱਲ ਕਰੀਏ ਤਾਂ ਬਹੁਤ ਹੀ ਆਸਾਨ ਪੇਪਰ ਆਪਾਂ ਉਸ ਨੂੰ ਕਹਿ ਸਕਦੇ ਹਾਂ, ਠੀਕ ਹੈ। ਔਰ ਜੋ ਵੀ ਇਸ ਤੋਂ ਬਾਅਦ ਤੁਹਾਡੇ ਹੁਣ ਡਾਊਟ ਨੇ ਉਹ ਆਪਾਂ ਇਸ ਵੀਡੀਓ ਦੇ ਵਿੱਚ ਕਲੀਅਰ ਕਰਾਂਗੇ। ਸੋ ਉਮੀਦ ਹੈ ਕਿ ਸਾਰੇ ਕੈਂਡੀਡੇਟ ਜੋ ਹੈ ਉਹ ਆਪਣੇ ਘਰਾਂ ਦੇ ਵਿੱਚ ਪਹੁੰਚ ਚੁੱਕੇ ਹੋਵੋਗੇ ਔਰ ਹੁਣ ਆਪਾਂ ਡਿਸਕਸ ਕਰਦੇ ਹਾਂ ਤੁਹਾਡੇ ਜੋ ਪੁਆਇੰਟ ਨੇ ਉਹਨਾਂ ਨੂੰ ਲੈ ਕੇ। ਜੋ ਤੁਹਾਡਾ ਪੰਜਾਬੀ ਪੇਪਰ A ਅੱਜ ਹੋਇਆ, ਉਸ ਦੀ answer Key ਜੋ ਹੈ ਪਹਿਲਾਂ ਹੀ ਅਪਲੋਡ ਕਰ ਦਿੱਤੀ ਗਈ ਹੈ, ਉਸ ਨੂੰ ਲੈ ਕੇ ਵੀਡੀਓ, ਉਸ ਦਾ ਲਿੰਕ ਵੀਡੀਓ ਦੇ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਔਰ ਇਸ ਤੋਂ ਇਲਾਵਾ ਅਗਰ ਤੁਸੀਂ ਟੈਲੀਗ੍ਰਾਮ ਚੈਨਲ ਤੇ ਜੁੜਨਾ ਚਾਹੁੰਦੇ ਹੋ ਤਾਂ ਲਿੰਕ ਜੋ ਹੈ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਪਿਨ ਕੀਤਾ ਹੋਇਆ ਮਿਲੇਗਾ। ਸੋ ਹੁਣ ਗੱਲ ਕਰਦੇ ਹਾਂ ਕਿ ਜੋ ਅੱਜ ਪੰਜਾਬੀ ਪੇਪਰ A ਹੋਇਆ, ਇਸ ਦਾ ਮੈਰਿਟ ਦੇ ਉੱਪਰ ਕਿੰਨਾ ਅਸਰ ਦੇਖਣ ਨੂੰ ਮਿਲੇਗਾ ਔਰ ਦੂਸਰਾ ਜੋ ਡਾਊਟ ਹੈ ਕਿ ATT 5994 ਦੀ Joining ਆਖਿਰ ਹੁਣ ਕਦੋਂ ਤੱਕ ਹੋਏਗੀ। ਦੇਖੋ, ਇਹ ਡਿਪੈਂਡ ਕਰਦਾ ਹੈ ਕਿ ਅੱਜ ਕਿੰਨੇ ਕੈਂਡੀਡੇਟ ਜੋ ਹੈ ਪੇਪਰ ਦੇਣ ਲਈ ਉੱਥੇ ਗਏ ਆ। ਜੇਕਰ ਆਪਾਂ ਫੋਰਮ ਫਿਲਿੰਗ ਦੀ ਗੱਲ ਕਰੀਏ ਤਾਂ ਕਰੀਬ ਕਰੀਬ ਦੁਬਾਰਾ ਜਦੋਂ ਫੋਰਮ ਫਿਲ ਕਰਵਾਏ ਗਏ ਆ ਤਾਂ ਕਰੀਬ ਕਰੀਬ ਜੋ ਹੈ 20,000 ਕੈਂਡੀਡੇਟ ਨੇ ਦੁਬਾਰਾ ਜੋ ਹੈ 5994 ਪੰਜਾਬੀ ਪੇਪਰ A ਲਈ ਫੋਰਮ ਫਿਲ ਕੀਤੇ ਆ, ਜਦੋਂ ਕਿ ਉਹ ਕੈਂਡੀਡੇਟ ਜਿਨ੍ਹਾਂ ਨੇ ਪਹਿਲਾਂ ਪੇਪਰ ਨਹੀਂ ਦਿੱਤਾ ਸੀ ਉਹ ਇਸ ਚੀਜ਼ ਦੇ ਵਿੱਚੋਂ ਬਾਹਰ ਕਰ ਦਿੱਤੇ ਗਏ ਸੀ, ਉਹਨਾਂ ਦੀ ਦੁਬਾਰਾ ਜੋ ਹੈ ਫੀਸ ਫਿਲ ਨਹੀਂ ਹੋਈ ਸੀ। ਫਿਰ ਵੀ ਤੁਸੀਂ ਦੇਖੋ ਕਿ 20,000 ਕੈਂਡੀਡੇਟ ਨੇ ਫੋਰਮ ਫਿਲ ਕੀਤਾ। ਜੇਕਰ ਆਪਾਂ ਪ੍ਰੈਜ਼ੈਂਟ ਕੈਂਡੀਡੇਟ ਦੀ ਗੱਲ ਕਰੀਏ ਕਿ ਅੱਜ ਕਿੰਨੇ ਕੈਂਡੀਡੇਟ ਜੋ ਹੈ ਐਗਜ਼ਾਮ ਹਾਲ ਦੇ ਵਿੱਚ ਐਗਜ਼ਾਮ ਦੇਣ ਲਈ ਗਏ ਆ, ਤਾਂ ਲਗਭਗ ਜੋ ਹੈ 90% ਜੋ ਹੈ ਕੈਂਡੀਡੇਟ ਉਹ ਐਗਜ਼ਾਮ ਦੇਣ ਲਈ ਉੱਥੇ ਮੌਜੂਦ ਸੀ। ਸੋ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜੋ ਅੱਜ ਦਾ ਪੇਪਰ ਹੈ ਔਰ ਜੋ ਕੈਂਡੀਡੇਟ ਉੱਥੇ ਪੇਪਰ ਦੇਣ ਲਈ ਗਏ ਆ, 20,000 ਕੈਂਡੀਡੇਟ ਵਿੱਚੋਂ 90% ਕੈਂਡੀਡੇਟ ਜੇਕਰ ਪੇਪਰ ਦੇਣ ਜਾ ਰਿਹਾ ਤਾਂ ਮਤਲਬ ਕਿ 18,000 ਕੈਂਡੀਡੇਟ ਉੱਥੇ ਜੋ ਹੈ ਪ੍ਰੈਜ਼ੈਂਟ ਹੈ। ਔਰ ਉਸ 18,000 ਦੇ ਵਿੱਚੋਂ ਜਿੰਨਾ ਪੇਪਰ ਦਾ ਲੈਵਲ ਆਸਾਨ ਹੈ ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਇਸ ਕੁਆਲੀਫਾਈਂਗ ਨੇਚਰ ਦੇ ਵਿੱਚੋਂ ਜੋ ਹੈ ਰਹਿ ਜਾਏਗਾ ਕਿ ਜਿਸ ਦੇ 50 ਮਾਰਕਸ ਵੀ ਨਹੀਂ ਆਉਣਗੇ। ਤਾਂ ਜਿੰਨੇ ਕੈਂਡੀਡੇਟ ਪਿਛਲੀ ਵਾਰੀ ਜੋ ਹੈ ATT 5994 ਦੇ ਪੰਜਾਬੀ ਪੇਪਰ A ਦੇ ਵਿੱਚੋਂ ਪਾਸ ਨਹੀਂ ਹੋਏ, ਲਗਭਗ ਲਗਭਗ ਉਹ ਸਾਰੇ ਜਿਨ੍ਹਾਂ ਨੇ ਤਿਆਰੀ ਕੀਤੀ ਹੈ, ਥੋੜ੍ਹਾ ਬਹੁਤ ਵੀ ਪੜ੍ਹਿਆ, ਕਿਉਂਕਿ ਗ੍ਰਾਮਰ ਪੋਰਸ਼ਨ ਬਹੁਤ ਆਸਾਨ ਸੀ, ਠੀਕ ਹੈ। ਔਰ ਦੂਸਰੀ ਗੱਲ ਕਰੀਏ ਕਿ Joining ਆਖਿਰ ਕਦੋਂ ਹੋਏਗੀ, ਮੈਰਿਟ ਦੇ ਉੱਪਰ ਤਾਂ ਇਸ ਦਾ ਅਸਰ ਦੇਖਣ ਨੂੰ ਮਿਲੇਗਾ ਹੀ, ਕਿਉਂਕਿ ਜੇਕਰ ਕੈਂਡੀਡੇਟ ਕੁਆਲੀਫਾਈਂਗ ਨੇਚਰ ਦੇ ਵਿੱਚੋਂ ਪਾਸ ਹੋ ਰਿਹਾ, ਤਾਂ ਉਸ ਦੇ ਪੇਪਰ ਬੀ ਦੇ ਜੋ ਨੰਬਰ ਨੇ, ਉਸ ਦੇ ਬੇਸ ਤੇ ਹੀ ਕੱਟ ਆਫ ਬਣਨੀ ਹੈ। ਪੇਪਰ ਏ ਤਾਂ ਸਿਰਫ ਕੁਆਲੀਫਾਈਂਗ ਨੇਚਰ ਦਾ ਹੈ। ਜੇਕਰ ਤੁਹਾਡੇ 51 ਨੇ ਜਾਂ ਜੇਕਰ ਤੁਹਾਡੇ ਇਸ ਵਿੱਚ 91 ਨੇ, ਤਾਂ ਉਸ ਦਾ ਕੋਈ ਇਫੈਕਟ ਨਹੀਂ ਪੈਣਾ, ਉਹ ਦੋਵੇਂ ਲੈਵਲ ਬਰਾਬਰ ਨੇ, ਠੀਕ ਹੈ? ਕਿਉਂਕਿ ਕੁਆਲੀਫਾਈਂਗ ਨੇਚਰ ਦੇ ਵਿੱਚੋਂ ਜੇਕਰ ਤੁਹਾਡੇ 51 ਆ ਰਹੇ ਆ, 91 ਆ ਰਹੇ ਆ, 99 ਆ ਰਹੇ ਆ, ਤੁਸੀਂ ਸਿਰਫ ਇਸ ਪੇਪਰ ਨੂੰ ਕੁਆਲੀਫਾਈ ਕਰਨਾ ਸੀ। ਕੱਟ ਆਫ ਤੈਅ ਹੋਣੀ ਹੈ ਤੁਹਾਡੀ ਪੇਪਰ ਬੀ ਦੇ ਉੱਪਰ। ਬੀ ਦੇ ਵਿੱਚ ਕਿੰਨੇ ਨੰਬਰ ਨੇ, ਉਸ ਦੇ ਬੇਸ ਤੇ ਜੋ ਹੈ ਹੁਣ ਕੱਟ ਆਫ ਦੇ ਉੱਪਰ ਕਾਫੀ ਸਾਰਾ ਅਸਰ ਦੇਖਣ ਨੂੰ ਮਿਲੇਗਾ ਇਸ ਪੇਪਰ ਦਾ। ਔਰ ਹੁਣ ਗੱਲ ਕਰਦੇ ਹਾਂ ਕਿ ਤੁਹਾਡੀ ਜੋ Joining ਹੈ, ਉਹ ਆਖਿਰ ਕਦੋਂ ਤੱਕ ਹੋਏਗੀ। ਦੇਖੋ, ਅੱਜ ਤੁਹਾਡਾ ਪੇਪਰ ਜੋ ਹੈ ਉਹ ਹੋ ਚੁੱਕਿਆ ਔਰ ਹੋ ਸਕਦਾ ਹੈ ਕਿ ਕੱਲ੍ਹ ਤੱਕ ਜੋ ਹੈ ਡਿਪਾਰਟਮੈਂਟ ਇਸ ਪੇਪਰ ਦੀ answer Key ਜੋ ਹੈ ਅਪਲੋਡ ਕਰ ਦੇ। ਔਰ answer Key ਅਪਲੋਡ ਕਰਨ ਤੋਂ ਬਾਅਦ ਕੀ ਹੈ, ਕੁਝ ਸਮਾਂ ਦਿੰਦਾ ਡਿਪਾਰਟਮੈਂਟ ਕਿ ਜੇਕਰ ਕਿਸੇ ਨੂੰ ਕੋਈ ਆਬਜੈਕਸ਼ਨ ਹੈ ਤਾਂ ਉਹ ਆਪਣੀ ਆਬਜੈਕਸ਼ਨ ਫਿਲ ਕਰ ਸਕਦਾ ਉਹ ਟਾਈਮ ਪੀਰੀਅਡ ਦੇ ਅਕੋਰਡਿੰਗ। ਉਸ ਤੋਂ ਬਾਅਦ ਜੋ ਹੈ ਡਿਪਾਰਟਮੈਂਟ ਫਿਰ ਤੋਂ ਇੱਕ answer Key ਰਿਲੀਜ਼ ਕਰੇਗਾ ਔਰ answer Key ਆਉਣ ਤੋਂ ਬਾਅਦ ਜੋ ਤੁਹਾਡਾ Joining ਦਾ ਪ੍ਰੋਸੈਸ ਹੈ, ਜੇਕਰ ਕੋਈ ਕੈਂਡੀਡੇਟ ਡੀਵੀ ਲਈ ਬੁਲਾਏ ਜਾਣੇ ਆ ਤਾਂ ਡੀਵੀ ਸ਼ੁਰੂ ਹੋ ਸਕਦੀ ਹੈ ਡਿਪਾਰਟਮੈਂਟ ਦੇ ਵੱਲੋਂ, ਠੀਕ ਹੈ? ਸੋ ਡਿਪੈਂਡ ਕਰੇਗਾ ਕਿ answer Key ਕਦੋਂ ਆਉਂਦੀ ਹੈ ਔਰ answer Key ਆਉਣ ਤੋਂ ਬਾਅਦ ਦੁਬਾਰਾ ਜੋ ਆਬਜੈਕਸ਼ਨ ਤੋਂ ਬਾਅਦ answer Key ਆਏਗੀ, ਉਸ ਦੇ ਵਿੱਚ ਕਿੰਨਾ ਵਕਤ ਲੱਗਦਾ। ਸੋ ਇਹ ਡਿਪਾਰਟਮੈਂਟ ਦੇ ਉੱਪਰ ਹੈ ਹੁਣ। ਔਰ ਇਸ ਤੋਂ ਬਾਅਦ ਤੁਹਾਡਾ ਜੋ ਡੀਵੀ ਵਾਲਾ ਪ੍ਰੋਸੈਸ ਹੈ, ਕਿਉਂਕਿ ਬਹੁਤ ਸਾਰੇ ਕੈਂਡੀਡੇਟ ਜੋ ਹੈ ਹੁਣ ਡੀਵੀ ਦੇ ਵਿੱਚ ਆਉਣਗੇ, ਕਿਉਂਕਿ ਪੇਪਰ ਦਾ ਲੈਵਲ ਇੰਨਾ ਈਜ਼ੀ ਸੀ, ਠੀਕ ਹੈ? ਉਸ ਤੋਂ ਬਾਅਦ ਜੋ ਹੈ ਬਹੁਤ ਸਾਰੇ ਕੈਂਡੀਡੇਟ ਇਸ ਨੂੰ ਪਾਸ ਕਰ ਰਹੇ ਆ ਜੋ ਪਹਿਲਾਂ ਪਾਸ ਨਹੀਂ ਕਰ ਪਾਏ। ਮੈਂ ਇਹ ਨਹੀਂ ਕਹਿ ਰਿਹਾ ਕਿ ਸਾਰੇ ਹੀ ਪਹਿਲਾਂ ਪਾਸ ਨਹੀਂ ਕਰ ਪਾਏ ਸੀ। ਪਹਿਲਾਂ ਵੀ ਬਹੁਤ ਸਾਰੇ ਕੈਂਡੀਡੇਟ ਦੇ 90 ਪਲੱਸ ਮਾਰਕਸ ਆਏ ਆ। ਹੁਣ ਤਾਂ ਬਹੁਤ ਸਾਰੇ ਕੈਂਡੀਡੇਟ ਜੋ ਹੈ ਇਸ ਨੂੰ ਕੁਆਲੀਫਾਈ ਕਰਨਗੇ। ਸੋ ਇਸ ਦਾ ਅਸਰ ਜੋ ਹੈ ਮੈਰਿਟ ਤੇ ਦੇਖਣ ਨੂੰ ਮਿਲੇਗਾ ਔਰ Joining ਦਾ ਪ੍ਰੋਸੈਸ ਬਹੁਤ ਜਲਦੀ ਤੁਹਾਡਾ ਸ਼ੁਰੂ ਹੋਣ ਵਾਲਾ ਹੈ। ਸੋ ਜਿਨ੍ਹਾਂ ਨੇ answer Key ਵੀਡੀਓ ਨਹੀਂ ਦੇਖੀ, ਉਹ ਜ਼ਰੂਰ ਦੇਖ ਲਓ, ਆਪਣੀ answer Key ਮੈਚ ਕਰ ਲਓ ਕਿ ਕਿੰਨੇ ਨੰਬਰ ਤੁਹਾਡੇ ਆ ਰਹੇ ਆ। ਤੁਸੀਂ ਆਪਣੇ ਨੰਬਰ ਜੋ ਹੈ ਉਹ ਕਮੈਂਟ ਬਾਕਸ ਦੇ ਵਿੱਚ ਵੀ ਦੱਸ ਸਕਦੇ ਹੋ। ਔਰ YouTube channel ਤੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਜਦੋਂ ਵੀ ETT 5994 ਭਰਤੀ ਨੂੰ ਲੈ ਕੇ ਕੋਈ ਅਪਡੇਟ ਆਏ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। Thank you so much.